ਹਾਂਜੀ ਬੱਚੇ, ਅੱਜ ਆਪਾਂ ਫੁੱਲ ਦੇ ਵੱਖ-ਵੱਖ ਭਾਗਾਂ ਬਾਰੇ ਪੜਾਂਗੇ, ਠੀਕ ਹੈ ਨਾ? ਫੁੱਲ ਦੇ ਵੱਖ-ਵੱਖ ਭਾਗ ਕਿਹੜੇ ਨੇ, ਉਹਨਾਂ ਨੂੰ ਆਪਾਂ ਦੇਖਾਂਗੇ ਪ੍ਰਯੋਗ ਰਾਹੀਂ, ਠੀਕ ਹੈ? ਤਾਂ ਹੁਣ ਦੇਖੋ, ਆਹ ਆਪਣੇ ਕੋਲ ਇੱਕ ਫੁੱਲ ਹੈ, ਠੀਕ ਹੈ ਜੀ। ਇਹਦਾ ਕੀ ਨਾਮ ਹੈ ਫੁੱਲ ਦਾ? ਹੈਬਿਸਕਸ। ਕੀ ਨਾਮ ਹੈ? ਹੈਬਿਸਕਸ। ਇਹ ਉਹ ਵਾਲਾ ਫੁੱਲ ਹੈ ਜਿਹਦੇ ਵਿੱਚ ਨਰ ਭਾਗ ਅਤੇ ਮਾਦਾ ਭਾਗ ਦੋਨੋਂ ਪਾਏ ਜਾਂਦੇ ਨੇ। ਤਾਂ ਇਹ ਫੁੱਲ ਦੇ ਵਿੱਚ ਆਪਾਂ ਇਹਦੇ ਨਰ ਭਾਗ ਅਤੇ ਮਾਦਾ ਭਾਗ ਦੋਨੋਂ ਦੇਖਾਂਗੇ, ਠੀਕ ਹੈ? ਤਾਂ ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਨੀਚੋਂ ਖੋਲ੍ਹਣਾ। ਨੀਚੇ ਆਹ ਜਿਹੜੀ ਚੀਜ਼ ਦਿਖ ਰਹੀ ਹੈ, ਇਹ ਕੀ ਹੈਗਾ?
ਹਰੀਆਂ।
ਹਰੀਆਂ ਪੱਤੀਆਂ। ਇਹਨਾਂ ਪੱਤ ਹਰੀਆਂ ਪੱਤੀਆਂ ਦੇ ਸਮੂਹ ਨੂੰ ਕੀ ਕਹਿੰਦੇ ਨੇ ਆਪਾਂ? ਕੈਲੈਕਸ। ਕੀ ਕਹਿੰਦੇ ਨੇ? ਕੈਲੈਕਸ। ਤਾਂ ਸਭ ਤੋਂ ਪਹਿਲਾਂ ਇਹਨੂੰ ਆਪਾਂ ਅੱਡ ਕਰਾਂਗੇ। ਹਾਂਜੀ, ਆਹ ਦੇਖੋ, ਆਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਹਰੀਆਂ ਪੱਤੀਆਂ ਨੇ ਸਾਰੀਆਂ, ਠੀਕ ਆ। ਲਓ ਜੀ, ਆਹ ਹਰੀਆਂ ਪੱਤੀਆਂ ਆ ਗਈਆਂ ਆਪਣੀ ਸਾਰੀਆਂ। ਤਾਂ ਇਹ ਹਰੀਆਂ ਪੱਤੀਆਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਕੀ ਕਹਿੰਦੇ ਆਪਾਂ? ਕੈਲੈਕਸ, ਠੀਕ ਹੈ ਜੀ। ਇਹ ਹਰੀਆਂ ਪੱਤੀਆਂ ਦਾ ਕੀ ਕੰਮ ਹੈ? ਇਹ ਜਿਹੜੀਆਂ ਹਰੀਆਂ ਪੱਤੀਆਂ ਨੇ ਫੁੱਲ ਨੂੰ ਖੁੱਲਣ ਤੋਂ ਪਹਿਲਾਂ ਫੁੱਲ ਨੂੰ ਬਡ ਦੇ ਰੂਪ ਦੇ ਵਿੱਚ ਸਟੋਰ ਕਰਕੇ ਰੱਖਦੀਆਂ ਨੇ, ਠੀਕ ਹੈ। ਉਦੋਂ ਬਾਅਦ ਕਿਹੜੀ ਆ ਗਿਆ ਬਈ? ਆਹ ਆ ਗਈਆਂ ਆਪਣੀਆਂ ਰੰਗਦਾਰ ਪੱਤੀਆਂ। ਦੇਖੋ, ਆਹ ਆਪਣੀਆਂ ਰੰਗਦਾਰ ਪੱਤੀਆਂ ਆ ਗਈਆਂ ਸਾਰੀਆਂ। ਆਹ ਰੰਗਦਾਰ ਪੱਤੀਆਂ ਨੇ। ਰੰਗਦਾਰ ਪੱਤੀਆਂ ਦਾ ਕੀ ਕੰਮ ਹੁੰਦਾ ਹੈ? ਰੰਗਦਾਰ ਪੱਤੀਆਂ ਨੇ ਜਿਹੜੀਆਂ, ਇਹ ਆਪਣੇ ਕੀੜਿਆਂ ਵਗੈਰਾ ਵਗੈਰਾ ਨੂੰ ਜਾਂ ਤਿਤਲੀਆਂ ਵਗੈਰਾ ਨੂੰ ਆਕਰਸ਼ਿਤ ਕਰਦੇ ਨੇ, ਠੀਕ ਹੈ ਨਾ? ਤਾਂ ਕਿ ਜਿਹੜੇ ਕੀੜੇ ਨੇਗੇ ਜਦੋਂ ਫੁੱਲ ਦੇ ਉੱਤੇ ਆ ਕੇ ਬੈਠਣਗੇ ਤਾਂ ਇਹ ਆਪਣੇ ਪਰਾਗ ਕਣ ਨੇ ਜਿਹੜੇ ਇਹ ਕੀ ਹੈਗਾ ਉਹਨਾਂ ਦੇ ਪੈਰਾਂ ਦੇ ਨਾਲ ਲਗਾ ਸਕਣ, ਠੀਕ ਹੈ ਜੀ। ਆਹ ਲਓ ਜੀ, ਆਹ ਸਾਰੀਆਂ ਕਿਹੜੀਆਂ ਹੋ ਗਈਆਂ ਆਪਣੀਆਂ?
ਰੰਗਦਾਰ।
ਰੰਗਦਾਰ ਪੱਤੀਆਂ, ਠੀਕ ਹੈ ਜੀ। ਆਹ ਆ ਗਈ ਆਪਣੇ ਰੰਗਦਾਰ ਪੱਤੀਆਂ। ਠੀਕ ਹੈ ਜੀ, ਆਹ ਰੰਗਦਾਰ ਪੱਤੀਆਂ ਹੋ ਗਈਆਂ, ਆਹ ਹਰੀਆਂ ਪੱਤੀਆਂ ਹੋ ਗਈਆਂ ਆਪਣੀਆਂ, ਠੀਕ ਹੈ। ਹੁਣ ਉਸ ਤੋਂ ਬਾਅਦ ਕੀ ਹੈ? ਪੁੰਕੇਸਰ। ਪੁੰਕੇਸਰ ਕੀ ਹੈਗਾ? ਫੁੱਲ ਦਾ ਨਰ ਭਾਗ ਹੈ। ਆਹ ਦੇਖੋ, ਆਹ ਆਹ ਨੇੜੇ ਕਰਕੇ ਦਿਖਾ ਲਓ ਬੱਚੇ। ਆਹ ਜਿਹੜਾ ਹੈਗਾ ਗਾ ਇਹ ਸਾਰਾ ਕੀ ਹੈਗਾ? ਪੁੰਕੇਸਰ। ਪੁੰਕੇਸਰ ਦਾ ਜਿਹੜਾ ਸਭ ਤੋਂ ਉੱਪਰਲਾ ਆਹ ਪੀਲਾ ਭਾਗ ਹੈ, ਆਹ ਪੀਲੇ ਪੀਲੇ ਜਿਹੜੇ ਨਜ਼ਰ ਆ ਰਹੇ ਨੇ ਆਪਾਂ ਨੂੰ, ਆਹ ਸਾਰੇ ਦੇਖੋ ਨਜ਼ਰ ਆਉਂਦੇ ਤੁਹਾਨੂੰ ਆਹ, ਇਹ ਇਹਨਾਂ ਨੂੰ ਕੀ ਕਹਿੰਦਾ ਹੈਗਾ?
ਹਾਂਜੀ।
ਪਰਾਗ ਕੋਸ਼। ਕੀ ਨੇ ਇਹ?
ਪਰਾਗ
ਪਰਾਗ ਕੋਸ਼ ਦੇ ਅੰਦਰ ਕੀ ਹੁੰਦੇ ਨੇ? ਪਰਾਗ ਕਣ ਹੁੰਦੇ ਨੇ, ਠੀਕ ਹੈ।
ਕਣ।
ਤੇ ਪਰਾਗ ਕੋਸ਼ ਜਿਹਦੇ ਉੱਪਰ ਲੱਗੇ ਹੋਏ ਨੇ ਆਹ, ਇਹਨੂੰ ਕੀ ਕਹਿੰਦੇ ਨੇ ਆਪਾਂ? ਫਿਲਾਮੈਂਟ, ਠੀਕ ਹੈ ਜੀ। ਇਹ ਹੈਗਾ ਗਾ ਆਪਣਾ ਨਰ ਭਾਗ। ਮੈਂ ਤੇਰੇ ਨਾਲ ਅੱਡ ਕਰ ਦਿੰਦੇ ਹੈਗੇ। ਆਹ ਪਰਾਗ ਕੋਸ਼ ਟੁੱਟ ਗਿਆ ਆਪਣੇ ਕੋਲੇ। ਪਰਾਗ ਕੋਸ਼ ਦੇ ਅੰਦਰ ਕੀ ਹੁੰਦੇ ਨੇ? ਪਰਾਗ ਕਣ। ਹੁਣ ਇਹਨੂੰ ਆਪਾਂ ਅੱਗੇ ਖੋਲ੍ਹ ਲੈਂਦੇ ਹੈਗੇ।
ਠੀਕ ਹੈ ਜੀ। ਆਹ ਦੇਖੋ, ਆਹ ਤਾਂ ਆ ਗਿਆ ਆਪਣਾ ਸਾਰਾ ਪੁੰਕੇਸਰ, ਠੀਕ ਹੈ। ਪਰਾਗ ਕੋਸ਼ ਲੱਗੇ ਹੋਏ ਨੇ, ਠੀਕ ਹੈ।
ਹਾਂਜੀ।
ਤੇ ਪਰਾਗ ਕੋਸ਼ ਦੇ ਅੰਦਰ ਕੀ ਹੁੰਦੇ ਨੇ? ਪਰਾਗ ਕਣ। ਆਹ ਜਿਹੜੇ ਪੀਲੇ ਰੰਗ ਦੇ ਨੇ ਇਹ ਪਰਾਗ ਕੋਸ਼ ਨੇ, ਇਹਨਾਂ ਦੇ ਅੰਦਰ ਹੋਣਗੇ ਪਰਾਗ ਕਣ। ਤੇ ਪਰਾਗ ਕੋਸ਼ ਜਿਹਦੇ ਉੱਤੇ ਲੱਗੇ ਹੋਏ ਨੇਗੇ ਆਹ ਡੰਡੀ ਜੀ, ਇਹਨੂੰ ਕੀ ਕਹਿੰਦੇ ਆਪਾਂ?
ਫਿਲਮ
ਇਹਨੂੰ ਕਹਿੰਦੇ ਆਪਾਂ ਫਿਲਾਮੈਂਟ, ਠੀਕ ਹੈ ਜੀ। ਆਹ ਸਾਰਾ ਕੀ ਹੈਗਾ? ਫੁੱਲ ਦਾ ਨਰ ਭਾਗ ਹੈ ਸਾਰਾ, ਠੀਕ ਹੈ। ਫੁੱਲ ਦੇ ਨਰ ਭਾਗ ਨੂੰ ਕੀ ਕਹਿੰਦੇ ਆਪਾਂ? ਪੁੰਕੇਸਰ।
ਕੇਸਰ।
ਤੇ ਜਿਹੜਾ ਆਹ ਆ ਗਿਆ, ਹੁਣ ਦੇਖੋ ਇਹਦੇ ਉੱਪਰ ਕਿਹੇ ਕਿਹੇ ਜਿਹੇ ਰੰਗ ਦੇ ਲੱਗੇ ਹੋਏ ਨੇ? ਆਹ
ਗੁਲਾਬੀ।
ਗੁਲਾਬੀ ਰੰਗ ਦੇ ਨਾ, ਇਹ ਫੁੱਲ ਦਾ ਮਾਦਾ ਭਾਗ ਹੈ, ਠੀਕ ਹੈ ਜੀ। ਜਿਹੜਾ ਆਹ ਉੱਪਰ ਆ ਗੁਲਾਬੀ ਲੱਗੇ ਹੋਏ ਨੇਗੇ, ਇਹਨਾਂ ਨੂੰ ਕੀ ਕਹਿੰਦੇ ਆਪਾਂ? ਸਟਿਗਮਾ, ਠੀਕ ਹੈ। ਦੇਖੋ ਪੁੰਕੇਸਰ ਦੇ ਉੱਪਰ ਤਾਂ ਇਹ ਪੀਲੇ ਲੱਗੇ ਹੋਏ ਸੀਗੇ, ਪੁੰਕੇਸਰ ਦੇ ਉੱਪਰ ਤਾਂ ਇਹ ਪੀਲੇ ਨੇ, ਠੀਕ ਹੈ।
ਹਾਂਜੀ।
ਇਹ ਕੀ ਨੇਗੇ? ਪਰਾਗ ਕੋਸ਼। ਤੇ ਜਿਹੜਾ ਮਾਦਾ ਭਾਗ ਹੈ, ਆਹ ਮਾਦਾ ਭਾਗ ਹੈ ਫੁੱਲ ਦਾ ਸਾਰਾ, ਇਹਦੇ ਉੱਪਰ ਜਿਹੜੇ ਆਹ ਗੁਲਾਬੀ ਰੰਗ ਦੇ ਨੇ, ਇਹਨੂੰ ਕੀ ਕਹਿੰਦਾ ਹੈਗਾ? ਸਟਿਗਮਾ, ਠੀਕ ਹੈ। ਫੁੱਲ ਦੇ ਜਿਹੜੇ ਪਰਾਗ ਕਣ ਨੇ ਉਹ ਕੀ ਕਰਦਾ ਹੈਗਾ? ਮਾਦਾ ਫੁੱਲ ਦੇ ਸਟਿਗਮਾ ਦੇ ਉੱਪਰ ਆ ਕੇ ਡਿੱਗਦੇ ਨੇ, ਇਹ ਤੇ ਡਿੱਗਦੇ ਨੇ ਆ ਕੇ ਉਹ, ਠੀਕ ਹੈ। ਆਹ ਪੀਲੇ ਭਾਗ ਦੇ ਉੱਤੇ, ਜਿਹਨੂੰ ਸਟਿਗਮਾ ਕਿਹਾ ਜਾਂਦਾ, ਉੱਪਰਲਾ ਭਾਗ ਬਿਲਕੁਲ। ਜੇ ਤਾਂ ਇਸੇ ਪ੍ਰਜਾਤੀ ਦੇ ਫੁੱਲ ਦੇ ਪਰਾਗ ਕਣ ਹੋਣਗੇ ਫੇਰ ਤਾਂ ਸਟਿਗਮਾ ਉਹਨਾਂ ਪਰਾਗ ਕਣਾਂ ਨੂੰ ਅੰਦਰ ਅੰਦਰ ਆਉਣ ਦੇਊਗਾ। ਜੇ ਹੋਰ ਪ੍ਰਜਾਤੀ ਦੇ ਫੁੱਲ ਦੇ ਪਰਾਗ ਕਣ ਹੋਣਗੇ ਤਾਂ ਉਹ ਸਟਿਗਮਾ ਤੋਂ ਅੱਗੇ ਨਹੀਂ ਆਉਣ ਦਿੱਤੇ ਜਾਣਗੇ, ਠੀਕ ਹੈ ਜੀ। ਆਹ ਸਟਿਗਮਾ ਗਿਆ, ਸਟਿਗਮਾ ਤੋਂ ਬਾਅਦ ਜਿਹੜਾ ਆਹ ਜਿਹਦੇ ਉੱਪਰ ਸਟਿਗਮਾ ਲੱਗੇ ਹੋਏ ਨੇਗੇ, ਇਹਨੂੰ ਕੀ ਕਹਿੰਦੇ ਆ? ਸਟਾਈਲ, ਠੀਕ ਹੈ ਜੀ। ਆਹ ਉੱਪਰਲਾ ਸਟਿਗਮਾ, ਜਿਹਦੇ ਉੱਪਰ ਸਟਿਗਮਾ ਲੱਗੇ ਹੋਏ ਨੇ, ਉਹਨੂੰ ਕੀ ਕਹਿੰਦੇ ਆ? ਸਟਾਈਲ, ਠੀਕ ਹੈ। ਇਹ ਸਟਾਈਲ ਨੀਚੇ ਆ ਕੇ ਕਿੱਥੇ ਖੁੱਲਦੀ ਆ? ਅੰਡਕੋਸ਼ ਦੇ ਵਿੱਚ। ਆਹ ਇਹਦਾ ਅੰਡਕੋਸ਼ ਵਾਲਾ ਭਾਗ ਆ ਗਿਆ, ਦੇਖੋ ਆਹ ਸਟਾਈਲ ਆ ਗਿਆ ਨੀਚੇ ਸਾਰਾ, ਠੀਕ ਹੈ। ਆਹ ਉਰੇ ਆ ਕੇ ਇਹਨੂੰ ਆਹ ਇਹਦਾ ਕੀ ਹੈਗਾ? ਅੰਡਕੋਸ਼। ਆਹ ਉਰੇ ਦਾ ਅੰਡਕੋਸ਼ ਹੈ, ਆਹ ਉਰੇ ਕੀ ਹੈਗਾ ਇਹਦਾ? ਅੰਡਕੋਸ਼, ਠੀਕ ਹੈ ਜੀ। ਆਹ ਅੰਡਕੋਸ਼ ਹੈ, ਇਹਨੂੰ ਆਪਾਂ ਦੇਖ ਲੈਂਦੇ ਹਾਂ ਖੋਲ ਕੇ। ਅੰਡਕੋਸ਼ ਹੈ, ਠੀਕ ਹੈ। ਆਹ ਇਹਦਾ ਅੰਡਕੋਸ਼ ਭਾਗ ਹੈ ਸਾਰਾ, ਠੀਕ ਹੈ।
ਹਾਂਜੀ।
ਜੇ ਤਾਂ ਪਰਾਗ ਕਣ ਇਸੇ ਪ੍ਰਜਾਤੀ ਦੇ ਫੁੱਲ ਦੇ ਹੋਣਗੇ ਫਿਰ ਤਾਂ ਉਹ ਸਟਿਗਮਾ ਤੋਂ ਹੁੰਦੇ ਹੋਏ ਸਟਾਈਲ ਰਾਹੀਂ ਹੁੰਦੇ ਹੋਏ ਕਿੱਥੇ? ਅੰਡਕੋਸ਼ ਤੱਕ ਪਹੁੰਚ ਜਾਣਗੇ, ਠੀਕ ਹੈ। ਤੇ ਫਿਰ ਕੀ ਹੈਗਾ? ਇਹ ਪਰਾਗਣ ਕਿਰਿਆ ਜਿਹੜੀ ਇਹ ਪੂਰੀ ਹੋ ਜੂਗੀ। ਤੇ ਫਿਰ ਇੱਥੇ ਕੀ ਹੈਗਾ? ਉਰੇ ਆ ਕੇ ਇਹਦਾ ਨਿਸ਼ੇਚਨ ਹੋ ਜਾਣਾ ਤੇ ਫਿਰ ਕੀ ਹੈਗਾ? ਇੱਥੇ ਬੀਜ ਬਣਨਾ ਸ਼ੁਰੂ ਹੋ ਜਾਣਾ, ਠੀਕ ਹੈ। ਲੱਗਿਆ ਪਤਾ?
ਹਾਂਜੀ।
ਤਾਂ ਹੁਣ ਦੇਖੋ ਇਹਦੇ ਵਿੱਚ ਫੁੱਲ ਨੇ ਜਿਹੜੇ ਜਾਂ ਪੌਦੇ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਤਾਂ ਜਾ ਨਹੀਂ ਸਕਦੇ, ਠੀਕ ਹੈ। ਤਾਂ ਫਿਰ ਇਹਨਾਂ ਨੂੰ ਜਿਹੜੇ ਹੈਗੇ ਨੇ ਪਰਾਗ ਕਣਾਂ ਨੂੰ ਕੌਣ ਲੈ ਕੇ ਜਾਂਦੇ ਨੇਗੇ? ਵਾਹਕ ਲੈ ਕੇ ਜਾਂਦੇ ਨੇ, ਠੀਕ ਹੈ। ਚਾਹੇ ਉਹ ਤਿਤਲੀਆਂ ਹੋਣ, ਚਾਹੇ ਮਧੂਮੱਖੀਆਂ ਹੋਣ, ਠੀਕ ਹੈ। ਤਾਂ ਜਿਹੜੇ ਇਹਨਾਂ ਨੂੰ ਲੈ ਕੇ ਜਾਂਦੇ ਨੇ ਇਹਦੇ ਪਰਾਗ ਕਣਾਂ ਨੂੰ, ਉਹ ਕੀ ਹੁੰਦੇ ਨੇਗੇ? ਵਾਹਕ, ਠੀਕ ਹੈ। ਜਾਂ ਪੋਲੀਨੇਟਰ ਕਹਿ ਦਿੰਦੇ ਆਪਾਂ ਉਹਨਾਂ ਨੂੰ, ਵੀ ਜਿਹੜੇ ਇਹਨਾਂ ਦੇ ਪਰਾਗ ਕਣਾਂ ਨੂੰ ਸਟਿਗਮਾ ਤੱਕ ਲੈ ਕੇ ਜਾਂਦੇ ਨੇ।
ਤਾਂ ਦੇਖੋ, ਜਿਹੜੇ ਵਾਹਕ ਨੇ, ਇਹ ਇਹਨਾਂ ਦਾ ਬਹੁਤ ਜ਼ਿਆਦਾ ਅਹਿਮ ਰੋਲ ਹੈ। ਹੁਣ ਆਪਾਂ ਕਹਿੰਦੇ ਆਪਾਂ ਨੇ ਪੜ੍ਹ ਲਿਆ ਬਸ ਵੀ ਠੀਕ ਹੈ ਵੀ ਫੁੱਲ ਨੇਗੇ, ਇੱਕ ਨਰ ਫੁੱਲ ਹੈ, ਇੱਕ ਮਾਦਾ ਫੁੱਲ ਹੈ, ਠੀਕ ਹੈ, ਵੀ ਫੁੱਲ ਦੇ ਪਰਾਗ ਕਣ ਨੇ ਜਿਹੜੇ ਨਰ ਫੁੱਲ ਤੋਂ ਮਾਦਾ ਫੁੱਲ ਦੇ ਸਟਿਗਮਾ ਤੱਕ ਜਾਂਦੇ ਨੇ ਤੇ ਫਿਰ ਕੀ ਹੈਗਾ, ਸਟਿਗਮਾ ਤੋਂ ਸਟਾਈਲ ਰਾਹੀਂ ਹੁੰਦੇ ਹੋਏ ਅੰਡਕੋਸ਼ ਤੱਕ ਪਹੁੰਚ ਜਾਂਦੇ ਨੇ ਤੇ ਇਸ ਤਰ੍ਹਾਂ ਫਿਰ ਕੀ ਹੈਗਾ, ਬੀਜ ਬਣਨਾ ਸ਼ੁਰੂ ਹੋ ਜਾਂਦਾ। ਠੀਕ ਹੈ। ਤੁਸੀਂ ਦੇਖੋ, ਜੇ ਆਪਾਂ ਧਿਆਨ ਨਾਲ ਸੋਚੇ ਤਾਂ ਇੱਕ ਬਹੁਤ ਜ਼ਰੂਰੀ ਹਿੱਸਾ ਹੈਗਾ। ਹੁਣ ਜਿਹੜੇ ਇਹ ਪੋਲੀਨੇਟਰ ਨੇ, ਜਿਹਨਾਂ ਨੂੰ ਆਪਾਂ ਵਾਹਕ ਕਹਿੰਦੇ ਆ, ਜੇ ਇਹ ਨਾ ਹੋਣ ਫੇਰ ਤਾਂ ਫੁੱਲ ਦੇ ਪਰਾਗ ਕਣ ਨੇ ਜਿਹੜੇ ਸਟਿਗਮਾ ਤੱਕ ਨਹੀਂ ਪਹੁੰਚਣਗੇ। ਸਟਿਗਮਾ ਤੱਕ ਨਹੀਂ ਪਹੁੰਚਣਗੇ ਤਾਂ ਫਿਰ ਕੀ ਹੈਗਾ ਅੱਗੇ? ਬੀਜ ਨਹੀਂ ਬਣਨਗੇ। ਬੀਜ ਨਹੀਂ ਬਣਨੇ ਤਾਂ ਪੌਦੇ ਨਹੀਂ ਬਣਨੇ ਅੱਗੇ। ਜੇ ਪੌਦੇ ਨਾ ਬਣੇ ਫਿਰ ਫਿਰ ਸ਼ਾਕਾਹਾਰੀ ਮਰ ਜਾਣਗੇ। ਸ਼ਾਕਾਹਾਰੀ ਨੇ ਪੌਦੇ ਖਾਣੇ ਨੇ, ਫਿਰ ਸ਼ਾਕਾਹਾਰੀ ਮਰ ਜਾਣਗੇ। ਜੇ ਸ਼ਾਕਾਹਾਰੀ ਮਰ ਗਏ ਫਿਰ ਕੌਣ ਮਰ ਜੂਗਾ? ਮਾਸਾਹਾਰੀ ਮਰ ਜਾਣਗੇ। ਦੇਖੋ, ਗੱਲ ਛੋਟੀ ਜਿਹੀ ਹੈ ਪਰ ਕਿੰਨਾ ਪ੍ਰਭਾਵ ਪੈ ਰਿਹਾ ਇਹਨਾਂ ਦਾ, ਜਿਹੜੇ ਵਾਹਕ ਨੇ ਕਿੰਨ ਕਿੰਨਾ ਆਪਣੇ ਲਈ ਇਹ ਅਹਿਮੀਅਤ ਰੱਖਦੇ ਨੇ। ਠੀਕ ਹੈ। ਵਾਹਕਾਂ ਨੇ ਕੀ ਕੀਤਾ? ਇਹਨਾਂ ਦੇ ਨਿਸ਼ੇਚਨ ਕਿਰਿਆ ਕਰਵਾਈ। ਠੀਕ ਹੈ। ਫੁੱਲ ਦੇ ਪਰਾਗ ਕਣਾਂ ਨੂੰ ਕਿੱਥੇ ਲੈ ਕੇ ਗਿਆ? ਸਟਿਗਮਾ ਤੱਕ ਲੈ ਕੇ ਗਿਆ। ਸਟਿਗਮਾ ਤੋਂ ਫਿਰ ਕੀ ਹੈਗਾ, ਅੰਡਕੋਸ਼ ਤੱਕ ਗਏ। ਠੀਕ ਹੈ। ਫਿਰ ਉੱਥੇ ਜਾ ਕੇ ਕੀ ਬਣਿਆ? ਬੀਜ ਬਣਨਾ ਸ਼ੁਰੂ ਹੋਇਆ। ਬੀਜ ਤੋਂ ਫਿਰ ਕੀ ਹੈਗਾ, ਪੌਦਾ ਬਣਦਾ। ਠੀਕ ਹੈ। ਹੁਣ ਪੌਦਾ ਬਣਿਆ, ਪੌਦੇ ਤੋਂ ਸਾਨੂੰ ਆਕਸੀਜਨ ਮਿਲ ਰਹੀ ਹੈ। ਠੀਕ ਹੈ। ਜੇ ਪੌਦਾ ਬਣੂਗਾ ਹੀ ਨਹੀਂ ਤਾਂ ਫਿਰ ਨਾ ਤਾਂ ਸਾਨੂੰ ਆਕਸੀਜਨ ਮਿਲਣੀ ਹੈ, ਠੀਕ ਹੈ, ਨਾ ਸ਼ਾਕਾਹਾਰੀਆਂ ਨੂੰ ਭੋਜਨ ਮਿਲਣਾ। ਸ਼ਾਕਾਹਾਰੀ ਨੂੰ ਭੋਜਨ ਨਾ ਮਿਲਿਆ ਫਿਰ ਮਾਸਾਹਾਰੀ ਨੂੰ ਭੋਜਨ ਨਹੀਂ ਮਿਲਣਾ। ਠੀਕ ਹੈ। ਤਾਂ ਇਸ ਤਰ੍ਹਾਂ ਇਹ ਜਿਹੜੀ ਸਾਰੀ ਕਿਰਿਆ, ਇਹ ਸਾਰ ਇਹ ਕੀ ਹੈਗਾ, ਬਹੁਤ ਹੀ ਅਹਿਮੀਅਤ ਹੈ ਇਹਨਾਂ ਦੀ। ਠੀਕ ਹੈ। ਵਾਹਕਾਂ ਦੀ ਵੀ ਬਹੁਤ ਜ਼ਿਆਦਾ ਅਹਿਮੀਅਤ ਹੈ। ਨਹੀਂ ਆਪਾਂ ਸਿਰਫ ਕਹਿੰਦੇ ਹਾਂ ਵੀ ਇਹ ਤਾਂ ਸਿਰਫ ਪੋਲੀਨੇਸ਼ਨ ਦੇ ਵਿੱਚ ਹੀ ਹੈਲਪ ਕਰਦੇ ਨੇ, ਪਰਾਗਣ ਕਿਰਿਆ 'ਚ ਹੈਲਪ ਕਰਦੇ ਨੇ, ਪਰ ਜੇ ਡੂੰਘਾਈ ਤੱਕ ਜਾ ਕੇ ਦੇਖੀਏ ਇਹ ਆਪਣੇ ਤੇ ਵੀ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਪ੍ਰਭਾਵ ਪਾਉਂਦੇ ਨੇ। ਠੀਕ ਹੈ। ਲੱਗਿਆ ਪਤਾ ਸਾਰਿਆਂ ਨੂੰ? ਓਕੇ।